ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਜੀ ਹੈ ਨਾ ਸੂਟ ਦੇਖੋ ਸਿਲਾਈ ਕਰਦੀ, ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਨਾ ਕਿਤੇ ਕਿਤੇ ਕੋਈ ਕੋਈ ਸੂਟ ਆ ਜਾਂਦਾ ਤੇ ਫਿਰ ਮੈਂ ਸਿਲਾਈ ਕਰ ਲੈਂਦੀ ਹਾਂ। ਵੈਸੇ ਤਾਂ ਮੇਰੀ ਭਾਬੀ ਨੇ ਬੈਗ ਭਰ ਕੇ ਦਿੱਤਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀ, ਉਹ ਵੀ ਅਜੇ ਸਿਲਾਈ ਕਰਨੀ। ਬਾਕੀ ਜਿਹੜੇ ਮੇਰੇ ਕਸਟਮਰ ਦੇ ਸੂਟ ਆਉਂਦੇ ਆ ਤੇ ਉਹ ਵੀ ਮੈਂ ਕਹਿੰਦੀ ਚਲੋ ਸਿਲਾਈ ਕਰ ਲੈਂਦੇ ਆ। ਤੇ ਅੱਜ ਦੀ ਜਿਹੜੀ ਮੇਰੀ ਮੇਨ video ਆ, ਜਿੱਥੇ ਮੈਂ ਪਾਉਣ ਲੱਗੀ ਆ ਨਾ, ਕਈ ਵਾਰੀ ਹੁੰਦਾ ਕਿ ਜਿੱਦਾਂ ਹੁਣ ਸਾਡੀ ਸਿੰਪਲ ਮਸ਼ੀਨ ਆ ਨਾ ਮੇਰੀ, ਮੈਂ ਇੱਕ ਵਾਰੀ ਠੀਕ ਕਰਾਉਣ ਗਈ ਸੀ ਤਾਂ ਇਹ ਕਹਿੰਦੇ ਹੁੰਦੇ ਚੀਜ਼ ਕੋਈ ਕੋਈ ਜਿਹੜਾ ਮਸ਼ੀਨਾਂ ਬਣਾਉਣ ਵਾਲਾ ਆ, ਕੋਈ ਕੋਈ ਆ ਜਿਹੜਾ ਦੱਸਦਾ ਹੈਗਾ ਆ। ਤੇ ਜੇਕਰ ਤੁਹਾਡੀ ਮਸ਼ੀਨ ਚੋਂ ਵੀ ਇੱਦਾਂ ਧਾਗਾ ਨਾ ਚੱਲਦੀ ਚੱਲਦੀ ਤੇ ਇੱਦਾਂ ਡੱਬੀ ਚੋਂ ਬਾਹਰ ਧਾਗਾ ਨਿਕਲ ਆਉਂਦਾ ਆ, ਤੇ ਉਹਨਾਂ ਨੇ ਮੈਨੂੰ ਇਹ ਦੱਸਿਆ ਸੀ ਵੀ ਆਪਾਂ ਕਿਸ ਤਰ੍ਹਾਂ ਮਤਲਬ ਇਹਨੂੰ ਸੂਤ ਕਰਨਾ ਆ। ਜਿੱਦਾਂ ਹੁਣ ਆਹ ਦੇਖੋ, ਆਪਾਂ ਧਾਗਾ ਇਹ ਪਾ ਲੈਂਦੇ ਆ ਇੱਦਾਂ, ਇਸ ਤਰ੍ਹਾਂ ਕਰਕੇ ਆਪਾਂ ਧਾਗਾ ਪਾ ਲੈਂਦੇ। ਜਿੱਦਾਂ ਮੈਂ ਤਾਂ ਹੈ ਨਾ ਇਸ ਤਰ੍ਹਾਂ ਵੀ ਮਤਲਬ ਉਲਟੀ ਧਾਗਾ ਪਾਉਣੀ ਹੁੰਦੀ ਆ, ਵੀ ਮਤਲਬ ਇੱਧਰ ਆ ਤੇ ਮੈਂ ਇਸ ਤਰ੍ਹਾਂ ਧਾਗਾ ਪਾਉਣੀ, ਠੀਕ ਹੈ, ਤੇ ਇਸ ਤਰ੍ਹਾਂ। ਤਾਂ ਕਈ ਵਾਰੀ ਕੀ ਹੁੰਦਾ ਆ, ਚੱਲਦੀ ਚੱਲਦੀ ਆਪਣੀ ਮਸ਼ੀਨ ਚੋਂ ਧਾਗਾ ਜਿਹੜਾ ਆ ਇਸ ਤਰ੍ਹਾਂ ਨਾ ਇਹਦੇ ਵਿੱਚੋਂ ਡੱਬੀ ਚੋਂ ਬਾਹਰ ਆ ਜਾਂਦਾ ਆ ਜਦੋਂ, ਕਿਉਂਕਿ ਆਪਾਂ ਤੇਜ਼ ਤੇਜ਼ ਆਪਾਂ ਪੌਂਚੇ ਬਣਾਉਣੇ ਹੁੰਦੇ ਆ ਤੇ ਇੱਥੇ ਧਾਗਾ ਇਹ ਬਾਹਰ ਆ ਜਾਂਦਾ ਤਾਂ ਆਪਣਾ ਵਖਾ ਜਿਹੜਾ ਆ ਉਹ ਖਰਾਬ ਹੋ ਜਾਂਦਾ ਆ। ਤਾਂ ਹੁਣ ਮੈਂ ਤੁਹਾਨੂੰ ਦੱਸਦੀ ਆਪਾਂ ਇਹਨੂੰ ਕਿਸ ਤਰ੍ਹਾਂ ਸਹੀ ਕਰਨਾ ਆ। ਬਹੁਤ ਨਾਰਮਲ ਜਿਹਾ ਤਰੀਕਾ ਆ। ਤੇ ਇੱਧਰ ਦੇਖੋ ਨਾ ਮੇਰੀ ਬੇਟੀ, ਇਹਨੂੰ ਨਾ ਸਿਲਾਈਆਂ ਦਾ ਬਿਲਕੁਲ ਵੀ ਨਹੀਂ ਹਜੇ ਬਣਾਉਣਾ ਨਹੀਂ ਆਉਂਦਾ। ਹੁਣ ਮੇਰੇ ਕੋਲ ਉਹਨਾਂ ਤੋਂ ਸਿਲਾਈਆਂ ਲੈ ਕੇ ਬੈਠੀ ਆ। ਮੈਂ ਇਹਨੂੰ ਇਹ ਵੀ ਸਿਖਾਉਂਗੀ ਵੀ ਕਿਸ ਤਰ੍ਹਾਂ ਬੁਣਨਾ। ਚੱਲ ਬੱਚੇ ਛੋਟੇ ਆ, ਹੋਰ ਤਾਂ ਕੋਈ ਕੰਮ ਕਰਨਾ ਨਹੀਂ ਹੈਗਾ ਆਪਾਂ, ਹਨਾ, ਕਹਿੰਦੇ ਹੁੰਦੇ ਵਿਹਲੇ ਟਾਈਮ ਕਦੇ ਕੋਈ ਜਰਾਬਾਂ, ਕਦੇ ਕੁਛ ਟੋਪੀ ਵਗੈਰਾ ਨਿਆਣਾ ਇੱਦਾਂ ਬੁਣ ਲੈਂਦਾ ਆਪਣੇ ਬੱਚਿਆਂ ਦੀ। ਤੇ ਮੇਰੇ ਦੋਹਤੇ ਆਏ ਹੋਏ ਆ, ਤਾਂ ਕਰਕੇ ਵਿੱਚ ਇਹ ਰੌਲਾ ਪਾਉਂਦੇ ਆ। ਤਾਂ ਹੁਣ ਮੈਂ ਨਾ ਇਹਨੂੰ ਇਹ ਵੀ ਸਿਖਾਉਣਾ ਆ। ਮੈਂ ਕਿਹਾ ਚੱਲ ਤੈਨੂੰ ਮੈਂ ਸਿਖਾ ਦਿੰਨੀ ਬੁਣਨਾ, ਤੇ ਕਦੇ ਕਦੇ ਤੂੰ ਬੁਣ ਲਿਆ ਕਰੀਂ, ਹਨਾ। ਤਾਂ ਇੱਦਾਂ ਦੇ ਕੰਮ ਜਿਹੜੇ ਮੈਂ ਕਰਦੀ ਰਹਿੰਦੀ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ, ਪਹਿਲਾਂ ਮੈਂ ਫਿਰਕੀ ਭਰ ਲਵਾਂ ਜਿਹੜਾ ਮੈਂ ਸੂਟ ਮਤਲਬ ਸਿਲਾਈ ਕਰਦੀ ਆ ਉਹਦਾ। ਤੇ ਤੁਸੀਂ ਨਾ ਮੇਰੀ video ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੇ ਨਹੀਂ ਕੀਤਾ ਤਾਂ। ਪਤਾ ਕਈ ਵਾਰੀ ਹੁੰਦਾ ਆ ਕਿ ਇੱਦਾਂ ਮੈਨੂੰ ਵੀ ਪਹਿਲਾਂ ਨਹੀਂ ਸੀ ਪਤਾ ਹੁੰਦਾ ਵੀ ਸਬਸਕ੍ਰਾਈਬ ਕਰਨ ਦਾ ਕੀ ਮਤਲਬ ਹੁੰਦਾ ਹੈ, ਹੁਣ ਤਾਂ ਚਲੋ ਪਤਾ ਲੱਗ ਗਿਆ ਆ। ਤੇ ਕੋਈ ਭੈਣ ਇੱਕ ਹੈਗੀ ਆ, ਉਹ ਮੈਨੂੰ ਲੱਗਦਾ ਹਰ ਵਾਰੀ ਸਬਸਕ੍ਰਾਈਬ ਕਰ ਦਿੰਦੀ ਆ। ਜਦੋਂ ਸਬਸਕ੍ਰਾਈਬ ਕਰਦੀ ਆ ਉਦੋਂ ਘੱਟ ਜਾਂਦਾ, ਮਤਲਬ ਜਦੋਂ ਦੂਜੀ video ਦੇਖਦੀ ਆ ਫਿਰ ਉਹ ਸਬਸਕ੍ਰਾਈਬ ਵੱਧ ਜਾਂਦਾ ਆ। ਚਲੋ ਕੋਈ ਗੱਲ ਨਹੀਂ। ਤੇ ਤੁਸੀਂ ਨਾ, ਮੈਂ ਉਸ ਭੈਣ ਨੂੰ ਇਹ ਕਹਿੰਦੀ ਆ ਵੀ ਸਬਸਕ੍ਰਾਈਬ ਵਾਲਾ ਜਿਹੜਾ ਆਪਾਂ ਇੱਕੋ ਵਾਰੀ ਹਨਾ ਜਿਹੜਾ ਉਹਨੂੰ ਟੱਚ ਕਰੀਦਾ ਆ ਤੇ ਬਸ ਦੂਜੀ ਵਾਰੀ ਉਹਨੂੰ ਸਬਸਕ੍ਰਾਈਬ ਨਹੀਂ ਕਰੀਦਾ, ਤੇ ਇਸ ਤਰ੍ਹਾਂ ਹੁੰਦਾ ਆ। ਚਲੋ ਕੋਈ ਗੱਲ ਨਹੀਂ, ਉਹ ਫਿਰ ਵੀ ਜਾਣੀ ਕਰ ਦਿੰਦੇ ਆ। ਤੇ ਆਹ ਹਨਾ ਹੁਣ ਮੈਂ ਇੱਦਾਂ ਫਿਰਕੀ ਜਿਹੜੀ ਆ ਭਰ ਲੈਂਦੀ ਆ।
ਤੇ ਮੇਰੀ ਮਸ਼ੀਨ ਤੇ ਤਾਂ ਚਲੋ ਇੱਦਾਂ ਭਰ ਹੀ ਜਾਂਦੀ। ਤਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਵੀ ਆਪਾਂ ਡੱਬੀ ਦੇ ਵਿੱਚ ਕੀ ਆਪਾਂ ਇਹਦਾ ਜੁਗਾੜ ਜਿਹਾ ਲਾਉਣਾ ਆ। ਤੁਹਾਨੂੰ ਪਤਾ ਆ ਵੀ ਪੰਜਾਬੀ ਤਾਂ ਅੱਗੇ ਜੁਗਾੜ ਲਾਉਣ ਨੂੰ ਬਹੁਤ ਤੇਜ਼ ਹੁੰਦੇ ਆ। ਤੇ ਮੈਂ ਨਾ ਇਸ ਤਰ੍ਹਾਂ ਹੁਣ ਇਹ ਜਿਹੜਾ ਆ ਮੈਨੂੰ ਉਹਨੇ ਦੱਸਿਆ ਸੀਗਾ ਜਿੱਥੋਂ ਆਪਾਂ ਮਸ਼ੀਨ ਠੀਕ ਕਰਾ ਕੇ ਲਿਆਂਦੀ ਆ। ਤੇ ਹੈ ਨਾ, ਮੈਂ ਪਹਿਲਾਂ ਇਸ ਮਸ਼ੀਨ ਤੇ ਮੋਟਰ ਲਾਈ ਹੋਈ ਸੀ। ਉਹਨੇ ਫਿਰ ਮੈਨੂੰ ਦੱਸਿਆ ਵੀ ਜੇ ਤੁਸੀਂ ਮੋਟਰ ਲਾਉਣੀ ਆ ਤਾਂ ਮਸ਼ੀਨ ਹੋਰ ਵੀ ਤੇਜ਼ ਚੱਲਣੀ ਆ ਤੇ ਤੁਹਾਡੀ ਡੱਬੀ ਦੇ ਵਿੱਚ ਧਾਗਾ ਜਿਹੜਾ ਉਹ ਨਹੀਂ ਟਿਕਣਾ ਹੈਗਾ। ਉਹਨੇ ਫਿਰ ਮੈਨੂੰ ਦੱਸਿਆ ਵੀ ਤੁਸੀਂ ਕੀ ਕਰਨਾ ਆ। ਆਓ ਮੈਂ ਤੁਹਾਨੂੰ ਦੱਸਦੀ ਆ। ਜਿੱਦਾਂ ਆਪਾਂ ਇੱਕ ਆਹ ਬੁਕਰਮ ਦਾ ਪੀਸ ਆ ਨਾ, ਛੋਟਾ ਜਿਹਾ ਲੈ ਲੈਣਾ ਆ, ਇਸ ਤਰ੍ਹਾਂ, ਇਸ ਤਰ੍ਹਾਂ ਕੱਟ ਕੇ ਨਾ, ਇਸ ਤਰ੍ਹਾਂ ਛੋਟਾ ਜਿਹਾ ਪੀਸ ਲੈ ਲੈਣਾ ਆ। ਮੇਰੀ ਫਿਰਕੀ ਦੇ ਵਿੱਚ ਨਾ ਇਹ ਪੀਸ ਲੱਗਾ ਦੇਖ ਕੇ ਮੈਨੂੰ ਕਈਆਂ ਨੇ ਸਵਾਲ ਕੀਤਾ ਵੀ ਤੁਸੀਂ ਇਹ ਇਸ ਤਰ੍ਹਾਂ ਕਿਉਂ ਲਾਉਂਦੇ ਆ। ਤੇ ਆਹ ਦੇਖੋ, ਆਪਾਂ ਇਹਦੇ ਵਿੱਚ ਨਾ ਐਸ ਸੂਈ ਦੇ ਨਾਲ ਆਹ ਵਾਲੀ ਜਿਹੜੀ ਆ ਇਸ ਤਰ੍ਹਾਂ ਛੇਕ ਜਿਹੜਾ ਕੱਢ ਲੈਣਾ ਆ ਇਸ ਤਰ੍ਹਾਂ, ਠੀਕ ਹੈ। ਜੇ ਥੋੜ੍ਹਾ ਲੱਗੇ ਆਪਾਂ ਦੁਬਾਰਾ ਇਹਨੂੰ ਸੂਈ ਫੇਰ ਲੰਘਾ ਲੈਣੀ ਆ ਤੇ ਇਸ ਤਰ੍ਹਾਂ ਜਿਹੜਾ ਛੇਕ ਆ ਇਹ ਖੁੱਲ੍ਹਾ ਹੋ ਜਾਣਾ ਆ। ਆਹ ਦੇਖੋ, ਇਹ ਮੈਂ ਤੁਹਾਨੂੰ ਵੈਸੇ ਦਿਖਾਉਣ ਵਾਸਤੇ ਕੀਤਾ। ਮੈਂ ਪਹਿਲਾਂ ਵੀ ਨਾ, ਆਹ ਦੇਖੋ, ਐਸੇ ਤਰ੍ਹਾਂ ਹੀ ਮੈਂ ਬਣਾ ਕੇ ਰੱਖੀ ਹੁੰਦੀ ਆ। ਮੈਂ ਐਸੇ ਤਰ੍ਹਾਂ ਫਿਰਕੀ ਦੇ ਵਿੱਚ ਇਹ ਪਾਉਂਦੀ ਆ। ਇਹਨੂੰ ਡੱਬੀ ਦੇ ਵਿੱਚ ਨਹੀਂ ਲਾਉਣਾ ਹੈਗਾ, ਆਪਾਂ ਇਹਨੂੰ ਫਿਰਕੀ ਦੇ ਵਿੱਚ ਲਾਉਣਾ ਆ। ਤੇ ਹੁਣ ਆਹ ਛੇਕ ਹਲੇ ਇਹਦਾ ਘੱਟ ਆ, ਇਹਨੂੰ ਆਪਾਂ ਜਿਹੜਾ ਸੂਈ ਦੇ ਨਾਲ ਹੋਰ ਕਰ ਲੈਂਦੇ ਆ ਇਸ ਤਰ੍ਹਾਂ ਵੀ ਜਿਹੜਾ ਧਾਗਾ ਨਿਕਲ ਜਾਵੇ ਆਸਾਨੀ ਨਾਲ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਧਾਗਾ ਪਾ ਲੈਣਾ ਆ ਇਸ ਤਰ੍ਹਾਂ। ਆਪਣਾ ਇਹ ਧਾਗਾ ਪੈ ਗਿਆ ਇੱਧਰ, ਆਹ ਧਾਗਾ ਪਾ ਲਿਆ ਆਪਾਂ ਇਸ ਤਰ੍ਹਾਂ। ਆਹ ਦੇਖੋ, ਤੇ ਇਹਨੂੰ ਆਪਾਂ ਇੱਥੇ ਫਿਰਕੀ ਤੇ ਇੱਥੇ ਲਾਉਣਾ ਆ। ਇਹ ਨਹੀਂ ਹੈਗਾ ਵੀ ਆਪਾਂ ਨੂੰ ਅੱਗੇ ਹੁੰਦਾ ਸੀ ਕਈ ਵਾਰੀ ਡੱਬੀ ਦੇ ਵਿੱਚ ਉਹ ਕੱਟ ਕੇ ਨਾ ਪੀਸ ਜਿਹਾ ਉਹ 'ਚ ਲਾਉਂਦੇ ਹੁੰਦੇ ਸੀ, ਪਰ ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਤੁਸੀਂ ਇਸ ਤਰ੍ਹਾਂ ਇਹਨੂੰ ਲਾਉਣਾ ਆ ਤੇ ਫਿਰ ਇੱਦਾਂ ਡੱਬੀ ਦੇ ਵਿੱਚ ਇਹਨੂੰ ਪਾਉਣਾ ਹੈਗਾ ਆ। ਤੁਹਾਡਾ ਕਦੇ ਵੀ ਨਾ ਡੱਬੀ ਦੇ ਵਿੱਚੋਂ ਧਾਗਾ ਜਿਹੜਾ ਆ ਉਹ ਬਾਹਰ ਨਹੀਂ ਆਊਗਾ। ਜਿੱਦਾਂ ਮਰਜ਼ੀ ਤੁਸੀਂ ਮੋਟਰ ਚਲਾਓ, ਜਿੰਨੀ ਮਰਜ਼ੀ ਤੇਜ਼ ਮਸ਼ੀਨ ਚਲਾਓ, ਕਦੇ ਵੀ ਜਿਹੜਾ ਧਾਗਾ ਆ ਇੱਥੇ ਡੱਬੀ ਦੇ ਵਿੱਚੋਂ ਬਾਹਰ ਨਹੀਂ ਆਊਗਾ। ਤੁਹਾਡੀ ਮਸ਼ੀਨ ਬੜੀ ਵਧੀਆ ਚੱਲਦੀ ਰਹੂਗੀ। ਤੇ ਬਾਕੀ ਜਿੱਦਾਂ ਜਿੱਦਾਂ ਵੀ ਮੈਨੂੰ ਮਸ਼ੀਨ ਦੇ ਬਾਕੀ ਹੋਰ ਕੰਮਾਂ ਦਾ ਪਤਾ ਆ, ਮੈਂ ਤੁਹਾਡੇ ਨਾਲ ਉਹ ਵੀ video ਸਾਂਝੀਆਂ ਕਰੂੰਗੀ। ਤੇ ਹੁਣ ਮੈਂ ਆਪਣੀ ਬੇਟੀ ਨੂੰ ਸਿਖਾਉਣਾ ਹੈਗਾ ਬੁਣਨਾ, ਥੋੜ੍ਹਾ ਜਿਹਾ ਸਿੰਪਲ ਜਿਹਾ ਸਾਦਾ ਜਿਹਾ ਸਿਖਾ ਦੂੰਗੀ, ਸਿੱਧਾ ਸਿੱਧਾ, ਫਿਰ ਬੁਣਦੀਆਂ ਤਾਂ ਆਪੇ ਅੱਗੋਂ ਆ ਹੀ ਜਾਂਦੀਆਂ ਹੁੰਦੀਆਂ ਆ। ਤੇ ਹੁਣ ਮੈਂ ਇਹਦੇ ਪੌਂਚੇ ਵੀ ਬਣਾਉਣੇ ਆ ਤੇ ਆਪਣੀ ਬੇਟੀ ਨੂੰ ਇਹ ਵੀ ਸਿਖਾਉਣਾ ਆ। ਤੇ ਤੁਹਾਨੂੰ ਇਹ ਮੇਰਾ ਤਰੀਕਾ ਜਿਹੜਾ ਡੱਬੀ ਦਾ, ਇਹ ਮੈਂ ਕਹਿੰਦੀ ਜੇ ਤੁਹਾਡੀ ਡੱਬੀ ਚੋਂ ਨਿਕਲਦਾ ਨਾ ਧਾਗਾ, ਤੁਸੀਂ ਜ਼ਰੂਰ ਇਸ ਤਰ੍ਹਾਂ ਕਰਕੇ ਦੇਖਿਓ, ਕਦੇ ਵੀ ਜਿਹੜਾ ਡੱਬੀ ਚੋਂ ਧਾਗਾ ਆ ਬਾਹਰ ਨਹੀਂ ਨਿਕਲੂਗਾ। ਤੇ ਬਸ ਜੀ ਅੱਜ ਤੇ ਇੰਨਾ ਹੀ ਸੀ, ਤੇ ਮਿਲਾਂਗੇ ਆਪਾਂ ਇੱਕ ਨਵੀਂ video ਵਿੱਚ। ਓਨਾ ਚਿਰ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।